ਤਾਂ ਤੂੜੀ ਦੇ ਨਾਲ ਭਰੇ ਹੋਏ ਟਰੈਕਟਰ ਟਰਾਲੀ ਪਲਟਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਮੌਕੇ ਤੇ ਲੋਕ ਇਕੱਠੇ ਹੋ ਜਾਂਦੇ ਨੇ। ਇਸ ਭਾਣੇ ਨੂੰ ਲੈ ਕੇ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉਹ ਨੌਜਵਾਨ ਆਪਣੀ ਟਰੈਕਟਰ ਟਰਾਲੀ ਦੇ ਵਿੱਚ ਤੂੜੀ ਜਿਹੜੀ ਹੈ ਉਹ ਲੈ ਕੇ ਜਾ ਰਿਹਾ ਹੁੰਦਾ ਹੈ, ਤਾਂ ਕੁਝ ਹੀ ਦੂਰੀ ਉੱਤੇ ਉਸ ਦਾ ਜਿਹੜਾ ਟਰੈਕਟਰ ਹੁੰਦਾ ਹੈ ਬੇਕਾਬੂ ਹੋ ਜਾਂਦਾ ਹੈ ਤੇ ਸਿੱਧਾ ਜਾ ਕੇ ਖੰਭੇ ਦੇ ਵਿੱਚ ਵੱਜਦਾ ਹੈ ਤੇ ਬਿਜਲੀ ਦੀ ਸਪਾਰਕਿੰਗ ਹੋਣ ਦੇ ਨਾਲ ਕਰੰਟ ਆ ਜਾਂਦਾ ਹੈ। ਹਾਲਾਂਕਿ ਉਸ ਨੌਜਵਾਨ ਵੱਲੋਂ ਹਿੰਮਤ ਵੀ ਮਾਰੀ ਜਾਂਦੀ ਹੈ ਕਿ ਉਸ ਦੀ ਜਾਨ ਬਚ ਸਕੇ। ਟਰੈਕਟਰ ਟਰਾਲੀ ਤੋਂ ਛਲਾਂਗ ਵੀ ਲਗਾਉਂਦਾ ਹੈ, ਪਰ ਛਲਾਂਗ ਲੱਗਣ ਦੌਰਾਨ ਜਿਹੜਾ ਟਰੈਕਟਰ ਹੈ ਉਹ ਪਲਟ ਜਾਂਦਾ ਹੈ, ਜਿਸ ਦੌਰਾਨ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਟਰੈਕਟਰ ਟਰਾਲੀ ਦੇ ਥੱਲੇ ਆਉਣ ਦੇ ਨਾਲ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਸ਼੍ਰੀ ਗੰਗਾਨਗਰ ਜ਼ਿਲ੍ਹੇ ਦੇ ਵਸਨੀਕ ਮੰਗਲਾ ਰਾਮ ਦਾ ਦੱਸਿਆ ਜਾ ਰਿਹਾ ਹੈ, ਜਿਸ ਦਾ ਪੁੱਤਰ ਹੇਮੰਤ, ਜੋ ਕਿ ਦੁਪਹਿਰ ਨੂੰ ਪਿੰਡ ਬਲੂਆਣਾ ਤੋਂ ਆਪਣੀ ਟਰੈਕਟਰ ਟਰਾਲੀ ਦੇ ਵਿੱਚ ਤੂੜੀ ਲੈ ਕੇ ਜਾ ਰਿਹਾ ਸੀ ਤੇ ਜਿਵੇਂ ਹੀ ਖੇਤ ਤੋਂ ਤੂੜੀ ਲੱਦ ਕੇ ਆਪਣੀ ਟਰੈਕਟਰ ਟਰਾਲੀ ਨੂੰ ਲੈ ਕੇ ਕੱਚੀ ਸੜਕ ਉੱਤੇ ਜਾਣ ਲੱਗਿਆ ਤਾਂ ਉਸ ਦਾ ਜਿਹੜਾ ਟਰੈਕਟਰ ਟਰਾਲੀ ਹੈ ਉਹ ਬੇਕਾਬੂ ਹੋ ਜਾਂਦੀ ਹੈ, ਖੰਭੇ ਨਾਲ ਟਕਰਾਉਂਦੀ ਹੈ ਤੇ ਬਿਜਲੀ ਦੀ ਸਪਾਰਕਿੰਗ ਆਉਣ ਦੇ ਨਾਲ ਕਰੰਟ ਆ ਜਾਂਦਾ ਹੈ। ਉਸ ਤੋਂ ਬਚਣ ਦੀ ਕੋਸ਼ਿਸ਼ ਕਰਦਾ ਹੈ, ਛਲਾਂਗ ਲਗਾਉਂਦਾ ਹੈ, ਪਰ ਜਿਹੜਾ ਟਰੈਕਟਰ ਟਰਾਲੀ ਦੇ ਥੱਲੇ ਆ ਜਾਂਦਾ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਹੀ ਮੰਦਭਾਗਾ ਭਾਣਾ ਇਹ ਵਾਪਰਿਆ ਹੈ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤੇ ਹੁਣ ਜਿਹੜਾ ਪਰਿਵਾਰ ਹੈ ਉਹ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਲੋਕ, ਉਹ ਸੁਣਦੇ ਹਾਂ।
ਆਹ ਘਟਨਾ ਵਾਪਰੀ ਸੀ ਬਾਈ, ਟਰੈਕਟਰ ਚਲਾਈ ਜਾਂਦਾ ਸੀ, ਇੱਥੇ ਖੰਭੇ ਦੇ ਕੋਲੇ ਥੋੜਾ ਟਰੈਕਟਰ ਲੱਗਿਆ, ਬਿਜਲੀ ਦਾ ਕਟਾਕਾ ਵੱਜਿਆ ਨੇ, ਆਹ ਛੱਡ ਕੇ ਟਰੈਕਟਰ ਤੋਂ ਛਾਲ ਮਾਰ ਗਿਆ। ਛਾਲ ਮਾਰ ਕੇ ਗੇਅਰ ਦੇ ਨਿਊਟਰਲ ਨਹੀਂ ਕੀਤਾ ਤੇ ਛਾਲ ਮਾਰਿਆ ਜਦੋਂ ਉੱਤੇ ਹੀ ਇਹਦੇ ਟਰਾਲਾ ਪੈ ਗਿਆ। ਅਸੀਂ ਉੱਥੋਂ ਪਿੱਛੋਂ ਪਿੱਛੋਂ ਵੇਖੇ ਸੀ, ਉਹ ਜ਼ਮੀਂਦਾਰ ਵੇਖੇ ਸੀ ਤੇ ਅਸੀਂ ਪਿੱਛੋਂ ਚੋਂ ਵੇਖੇ ਉਹ ਛਾਲ ਮਾਰਦਾ ਤੇ ਉੱਥੇ ਨਿਕਲ ਕੇ ਭੱਜ ਗਿਆ। ਅਸੀਂ ਭੱਜ ਕੇ ਇੱਧਰ ਆਏ ਤੇ ਇੱਧਰ ਫਿਰ ਬਾਗਾਂ ਬੂਗਾਂ ਚ ਵੇਖਿਆ, ਨਹੀਂ ਮਿਲਿਆ। ਫਿਰ ਅਸੀਂ ਲਏ ਹਾਈਡਰਾ, ਹਾਈਡਰਾ ਲੈ ਕੇ ਇਹਨੂੰ ਫੋਨ ਕੀਤਾ, ਫੋਨ ਨਹੀਂ ਮਿਲਿਆ ਜਾਂਦਾ ਸੀ।
ਇਹਨਾਂ ਸੋਚਿਆ ਭੱਜ ਗਿਆ।
ਫਿਰ ਹਾਈਡਰਾ ਲੈ ਕੇ ਹਾਈਡਰਾ ਨਾਲ ਅਸੀਂ ਇਹਨੂੰ ਚੱਕਣ ਲੱਗੇ ਨਾ, ਉਸ ਟਾਈਮ ਇਸ ਦੀ ਬੋਡੀ ਸਾਨੂੰ ਥੱਲੇ ਮਿਲੀ।
ਨਾਮ ਕੀ ਹੈ, ਕਿੱਥੋਂ ਦਾ ਵਾਸੀ ਹੈ?
ਹਿੰਮਤ ਹੈ।
ਕਿੱਥੋਂ ਦਾ ਵਾਸੀ ਹੈ?
ਮੋੜ ਦੀ।
ਸ਼ਾਦੀਸ਼ੁਦਾ ਹੈ?
ਨਹੀਂ, ਕੁਆਰਾ।
ਮੈਨੂੰ ਤਾਂ ਮੰਨ ਲਓ ਵੀ ਪਤਾ ਹੀ ਨਹੀਂ ਸੀ। ਸਵੇਰੇ ਮੈਂ ਤਾਂ ਜੀ ਸੁਬਾਹ ਆਇਆ ਸੀ, ਮੇਰਾ ਤਾਂ ਪਿੰਡ ਪੱਟੀ ਸੰਦੀਕ ਹੈ ਜੀ। ਇਹਨਾਂ ਨੇ ਫੋਨ ਕਰਕੇ ਦੱਸਿਆ, ਕਹਿੰਦੇ ਵੀ ਟਰਾਲਾ ਪਲਟ ਕੇ ਆਪਣੇ ਆਓ। ਅਸੀਂ ਤਾਂ ਉਹਦੇ ਵੀ ਨਹੀਂ ਲੋਡਰ ਰਾਡਰ ਬੁਲਾਏ, ਉਹ ਹੈਡਰੇ ਵੱਡੇ ਵੀ ਸੁੱਖ ਸ਼ਾਂਤੀ ਨਾਲ ਆਪਦੇ ਵੀ ਨਹੀਂ। ਅਸੀਂ ਤਾਂ ਸੋਚਿਆ ਡਰਾਈਵਰ ਤਾਂ ਭੱਜ ਗਿਆ। ਅਸੀਂ ਤਾਂ ਸੁੱਖੀ ਸ਼ਾਂਤੀ ਇਹਨੂੰ ਟਰਾਲੇ ਨੂੰ ਖੜਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ ਜੀ ਇਹ ਥੱਲੇ ਆਇਆ ਪਿਆ।
ਫੋਨ ਕਰਦੇ ਸੀ, ਫੋਨ
ਵੀ ਅਸੀਂ ਤਾਂ ਫੋਨ ਕੀਤਾ, ਫੋਨ ਬੰਦ ਹੈ। ਇਹ ਉੱਤਰ ਕੇ ਜਿਵੇਂ ਜੀ ਦੱਸਦੇ ਆ ਵੀ ਇਹ ਭੱਜਿਆ ਤੇ ਸਾਰੇ ਬੰਦੇ ਨੇ ਵੀ ਟਰੈਕਟਰ ਗੇਅਰ 'ਚ ਛੱਡ ਕੇ ਜੀ ਭੱਜਿਆ ਨਾ ਜਦੋਂ ਵੀ ਸਾਰੇ ਬੰਦੇ ਨੂੰ ਸਾਨੂੰ ਇਹੀ ਡਾਊਟ ਹੋ ਗਿਆ ਜੀ, ਇਹ ਥੱਲੇ ਉੱਤਰ ਕੇ ਜਦੋਂ ਭੱਜ ਲਿਆ ਵੀ ਇਹ ਬਾਗ ਆ ਗਿਆ, ਅੱਗੇ ਬਾਗ ਵਿੱਚ ਵੜਿਆ ਲੱਗਿਆ ਵੀ ਇਹਨਾਂ ਨੂੰ ਵਹਿਮ ਪਿਆ ਵੀ ਮਤਲਬ ਜੀ ਅਸੀਂ ਸਾਰੇ ਬੰਦੇ ਤਾਂ ਪਿੱਛੇ ਹੀ ਖੜੇ ਸੀ, ਵਾਹਵਾ ਪਿੱਛੇ ਖੜੇ ਸੀਗੇ ਵੀ ਕੋਲੇ ਦੇ ਕੋਈ ਨਹੀਂ ਸੀ ਉਦੋਂ ਉਸ ਟਾਈਮ।
ਟਰੈਕਟਰ ਗੇਅਰ 'ਚ ਸੀ, ਬੰਦ ਕਰਿਆ ਸੀ।
ਇਹ ਜਦੋਂ ਬਾਬਾ ਪਿੱਛੇ ਸੀਗੇ, ਸਾਰਿਆਂ ਨੂੰ ਐ ਲੱਗਿਆ ਵੀ ਇਹ ਟਰੈਕਟਰ ਤੋਂ ਥੱਲੇ ਉਤਰਦਾ ਦੇਖ ਲਿਆ ਇਹਨਾਂ ਨੇ, ਇਹਨਾਂ ਨੇ ਸੋਚਿਆ ਵੀ ਉਹ ਭੱਜ ਗਿਆ।
ਅਸੀਂ ਇੱਥੇ ਬਾਬਾ
ਤੇ ਉਹ ਟਰਾਲਾ ਉਧਰੋਂ ਚੜਿਆ ਜੀ, ਗੇਅਰ 'ਚ ਸੀਗਾ ਟਰੈਕਟਰ, ਤਾਰਾ ਤੂਰਾ ਤੇ ਲੱਗਿਆ ਤੇ ਆਪਣੇ ਟਰਾਲਾ ਪਲਟਿਆ ਤੇ ਥੱਲੇ ਨੱਪਿਆ ਗਿਆ ਜੀ।
ਸਾਨੂੰ ਇੱਕ ਕਾਲ ਆਈ ਹੈ ਜੀ ਕਿ ਬੱਲੂਆਣਾ ਤੋਂ ਅੱਗੇ ਇੱਕ ਤੂੜੀ ਦਾ ਟਰਾਲਾ ਪਲਟਿਆ ਤੇ ਖੇਤ ਦੇ ਵਿੱਚ। ਤੇ ਇਹ ਜਿਹੜਾ ਹੈਗਾ ਹਿੰਮਤ ਕੁਮਾਰ ਸਨ of Mangla Ram, Ganga Nagar ਦਾ ਰਹਿਣ ਵਾਲਾ ਜੀ, ਜੋ ਡਰਾਈਵਰ ਸੀਗਾ ਜੀ ਤੂੜੀ ਦੇ ਟਰਾਲੇ ਦਾ। ਤੇ ਇਹ ਜਦੋਂ ਤੂੜੀ ਦਾ ਟਰਾਲਾ ਖੇਤ ਚੋਂ ਕੱਢ ਰਹੇ ਸੀਗੇ ਤਾਂ ਡਿਸਬੈਲੈਂਸ ਹੋਣ ਕਰਕੇ ਜਿਹੜਾ ਤੂੜੀ ਦਾ ਟਰਾਲਾ ਉਹ ਪਲਟ ਗਿਆ ਹੈਗਾ। ਤੇ ਉਹ ਆਪਣੀ ਜਾਨ ਬਚਾਉਣ ਲਈ, ਜਿੱਦਾਂ ਕਿ ਦੱਸਿਆ ਹੈਗਾ ਉੱਥੇ ਖੇਤ ਦੇ ਮਾਲਕਾਂ ਨੇ, ਜਾਨ ਬਚਾਉਣ ਲਈ ਟਰੈਕਟਰ ਤੋਂ ਛਾਲ ਮਾਰੀ ਇਹਨੇ, ਤਾਂ ਉਹ ਇਹਦੇ ਥੱਲੇ ਆ ਗਿਆ ਹੈਗਾ ਟਰਾਲੇ ਦੇ। ਕਿਉਂਕਿ ਜਦੋਂ ਟਰਾਲਾ ਟਰੈਕਟਰ ਚਕੀਜਿਆ ਹੈਗਾ ਤਾਂ ਉਹ ਜਾ ਕੇ ਹੈਗਾ ਖੰਭਿਆਂ ਦੇ ਵਿੱਚ ਵੱਜਿਆ ਹੈਗਾ। ਤਾਰਾਂ ਜਿਹੜੀਆਂ ਲਾਈਨਾਂ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚ ਵੱਜਿਆ ਹੈਗਾ ਤਾਂ ਕਿੰਨਾਂ ਦੇ ਪਟਾਕਾ ਪਿਆ ਉਹਦੇ ਕਰਕੇ, ਤੇ ਉਹ ਡਰ ਦਾ ਮਾਰਾ ਥੱਲੇ ਛਾਲ ਮਾਰੀ ਉਹਨੇ ਤਾਂ ਉਹ ਤੂੜੀ ਦੇ ਟਰਾਲੇ ਦੇ ਥੱਲੇ ਆ ਗਿਆ ਹੈਗਾ। ਅਸੀਂ ਮੌਕੇ ਤੇ ਆਏ ਹੈਗੇ ਆ ਤਾਂ ਦੇਖਿਆ ਹੈਗਾ ਕਿ ਉਹ ਥੱਲੋਂ ਨੂੰ ਕੱਢਿਆ ਹੈਗਾ ਤੇ ਮਰਿਆ ਹੋਇਆ ਪਾਇਆ ਗਿਆ ਹੈਗਾ ਤੇ ਉਹਨੂੰ ਹੁਣ ਐਂਬੂਲੈਂਸ ਦੀ ਸਹਾਇਤਾ ਨਾਲ ਅਗਾਂਹ ਭੇਜ ਰਹੇ ਹੈਗੇ ਆ ਹਸਪੀਟਲ। ਤੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਕੰਸਲਟ ਕੀਤਾ ਗਿਆ ਹੈਗਾ ਤੇ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ। ਉਹ ਆ ਰਹੇ ਹੈ ਅਬੋਹਰ ਸਦਰ ਥਾਣਾ 'ਚ ਤੇ ਉਹਨਾਂ ਨੂੰ ਪੂਰੀ ਕਾਨੂੰਨੀ ਕਾਰਵਾਈ ਕਰਕੇ ਤੇ ਸਹਾਇਤਾ ਕੀਤੀ ਜਾਏਗੀ।
ਕਿੰਨੇ ਖੰਭੇ ਟੁੱਟੇ ਇਸ ਹਾਦਸੇ ਵਿੱਚ ਜੀ?
ਇਸ ਹਾਦਸੇ 'ਚ ਹੀ ਤਿੰਨ ਖੰਭੇ ਟੁੱਟੇ ਗਏ।
ਕੀ ਲਾਈਟਾਂ ਚੱਲਦੀਆਂ ਸੀ ਉਸ ਟਾਈਮ?
ਉਸ ਟਾਈਮ ਲਾਈਟ ਚੱਲ ਰਹੀ ਸੀਗੀ ਤੇ ਜਿਸ ਕਰਕੇ ਪਟਾਕਾ ਵੀ ਪਿਆ ਹੈਗਾ ਇੱਥੇ ਮੌਕੇ ਤੇ। ਜਿਵੇਂ ਜ਼ਿਮੀਂਦਾਰਾਂ ਦੇ ਕਹਿਣ ਦੇ ਮੁਤਾਬਕ ਦੱਸਿਆ ਜਾਂਦਾ ਜੀ ਵੀ ਪਟਾਕਾ ਪਿਆ ਹੈਗਾ, ਤਾਂ ਕਰਕੇ ਉਹ ਡਰ ਕੇ ਛਾਲ ਮਾਰੀ ਹੈ ਉਹਨੇ ਥੱਲੇ ਤੇ ਥੱਲੇ ਆ ਗਿਆ ਹੈਗਾ ਟਰਾਲੇ ਦੇ। ਉਹਨਾਂ ਨੂੰ ਨਹੀਂ ਪਤਾ ਲੱਗਿਆ ਸੀਗਾ ਵੀ ਟਰਾਲੇ ਦੇ ਥੱਲੇ ਆਇਆ ਹੈਗਾ। ਉਹਨਾਂ ਨੂੰ ਇਦਾਂ ਸੀਗਾ ਕਿ ਇਹ ਡਰ ਕੇ ਭੱਜ ਗਿਆ ਹੈਗਾ ਕਿ ਮੇਰੇ ਕੋਲ ਨੁਕਸਾਨ ਹੋ ਗਿਆ ਹੈਗਾ। ਉਹਨਾਂ ਨੇ ਕਾਫੀ ਫੋਨ ਵੀ ਕੀਤੇ ਇਹਨੂੰ, ਜਦੋਂ ਫੋਨ ਕੀਤਾ ਉਹਨੇ ਫੋਨ ਨਹੀਂ ਚੱਕਿਆ। ਇਹਨਾਂ ਨੂੰ ਇਦਾਂ ਸੀਗਾ ਵੀ ਕਿੰਨਾਂ ਦੇ ਨੁਕਸਾਨ ਹੋ ਗਿਆ ਤੇ ਉਹ ਭੱਜ ਗਿਆ ਹੈਗਾ।
ਠੀਕ ਹੈ।
ਇਸ ਕਰਕੇ ਕਿੰਨ ਲੈਂਦੇ ਆ ਇਹਨਾਂ ਨੇ ਜਦੋਂ ਹੈਡਰਾ ਬੁਲਾ ਕੇ ਮੰਗਾਇਆ ਹੈਗਾ ਤਾਂ ਥੱਲੋਂ ਥੱਲੋਂ ਨਿਕਲਿਆ ਹੈਗਾ।
ਠੀਕ ਹੈ।